ਜੰਗ ਰੋੜੀ ਹਾਏ ਹਾਏ! ਹੁਸ਼ਿਆਰਪੁਰ ਦੇ ਟੁਕੜੇ ਬੰਦ ਕਰਾਓ, ਬੰਦ ਕਰੋ, ਬੰਦ ਕਰੋ! ਹੁਸ਼ਿਆਰਪੁਰ ਦੇ ਟੁਕੜੇ ਕਰਨੇ ਬੰਦ ਕਰੋ, ਬੰਦ ਕਰੋ!
ਗੜ੍ਹਸ਼ੰਕਰ ਜਿਹੜਾ ਹੁਸ਼ਿਆਰਪੁਰ ਦੇ ਨਾਲ ਹੀ ਰਹਿਣਾ ਚਾਹੀਦਾ, ਅਨੰਦਪੁਰ ਸਾਹਿਬ ਨਾਲ ਨਹੀਂ ਜਾਣਾ ਚਾਹੀਦਾ। ਤੁਸੀਂ ਅੱਜ ਤੱਕ ਜਿੰਨੀਆਂ ਵੀ ਸਟੇਟਮੈਂਟਸ ਰੌੜੀ ਸਾਹਿਬ ਦੀਆਂ ਦੇਖੀਆਂ, ਤੁਸੀਂ ਇੱਕ ਵੀ ਕਲੀਅਰ ਸਟੇਟਮੈਂਟ ਸੁਣੀ ਆ ਤੇ ਦੱਸ ਦਿਓ। ਸਾਰੀਆਂ ਹੀ ਡੁਬੀਅਸ ਆ, ਸਾਰੀਆਂ ਹੀ ਤੁਹਾਨੂੰ ਮਿਸਲੀਡ ਕਰਨ ਵਾਲੀਆਂ ਆ।
ਉਹਨਾਂ ਦਾ ਲੋਕਾਂ ਦੀ ਮਨਸ਼ਾ ਇਹ ਸੀ ਕਿ ਇਹ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣਗੇ, ਇਹ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ 'ਚ ਪਾਉਣਗੇ, ਗੁੰਡਾਗਰਦੀ ਖਤਮ ਕਰਨਗੇ, ਨਸ਼ਾ ਖਤਮ ਕਰਨਗੇ, punjab ਨੂੰ ਕਿਤੇ ਤਰੱਕੀ ਦੇ ਰਾਸਤੇ 'ਚ ਪਾਉਣਗੇ। ਔਰ ਬੜੇ ਦੁੱਖ ਵਾਲੀ ਗੱਲ ਹੈ ਕਿ ਚਾਰ ਸਾਲ ਹੋ ਗਏ, ਇਹਨਾਂ 'ਚ ਵਾਅਦਾ ਕੋਈ ਨਹੀਂ ਪੂਰਾ ਹੋਇਆ।
ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਗੜ੍ਹਸ਼ੰਕਰ ਹਲਕੇ ਨੂੰ ਸ਼ਾਮਲ ਕੀਤੇ ਜਾਣ ਦੇ ਵਿਰੋਧ ਵਿੱਚ ਬਾਰ ਐਸੋਸੀਏਸ਼ਨ ਗੜ੍ਹਸ਼ੰਕਰ ਅਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਵੱਲੋਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨਾਲ ਸਾਂਝੇ ਤੌਰ ਤੇ ਕੋਰਟ ਕੰਪਲੈਕਸ ਤੋਂ ਸ਼ਹਿਰ ਵਿੱਚ ਰੋਸ ਮਾਰਚ ਕਰਨ ਉਪਰੰਤ ਡਿਪਟੀ ਸਪੀਕਰ ਦੀ ਰਿਹਾਇਸ਼ ਦੀ ਘੇਰਾਬੰਦੀ ਕਰਕੇ ਧਰਨਾ ਦਿੱਤਾ ਗਿਆ। ਇਸ ਮੌਕੇ ਧਰਨੇ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਲੋਕਾਂ ਨੂੰ ਭਟਕਾਉਣ ਲਈ ਸਰਕਾਰ ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਬਣਾਉਣ ਜਾ ਰਹੀ ਹੈ, ਜਿਸ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਦੋ ਫਾੜ ਕਰਕੇ ਹਲਕਾ ਗੜ੍ਹਸ਼ੰਕਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਜੇਕਰ ਗੜ੍ਹਸ਼ੰਕਰ ਦੇ ਲੋਕਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਿਆ ਜਾਂਦਾ ਹੈ ਤਾਂ ਲੋਕਾਂ ਦੀ ਖੱਜਲ ਖੁਆਰੀ ਵਧੇਗੀ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ punjab ਸਰਕਾਰ ਨੇ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਦੋ ਫਾੜ ਕੀਤਾ ਗਿਆ ਤਾਂ ਪੱਕਾ ਮੋਰਚਾ ਲਗਾ ਕੇ ਪ੍ਰਦਰਸ਼ਨ ਕਰਨਗੇ।
ਅਸੀਂ ਇਹ ਪ੍ਰੋਟੈਸਟ ਤਕਰੀਬਨ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਚਲਾ ਰਹੇ ਹਾਂ ਵੀ ਜਿਵੇਂ ਇਹ ਕਹਿ ਰਿਹਾ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਔਰ ਗੜ੍ਹਸ਼ੰਕਰ ਨੂੰ ਔਰ ਜਿਹੜੇ ਸਾਡੇ ਅ, ਜਿਹੜਾ ਕੁਛ ਹਲ- ਜਿਹੜਾ ਚੱਬੇਵਾਲ ਦਾ ਹਲਕਾ, ਮਾਲਪੁਰ ਦਾ ਹਲਕਾ, ਉਹਨੂੰ ਇਹ ਅਨੰਦਪੁਰ ਸਾਹਿਬ ਨਾਲ ਮਿਲਾ ਕੇ ਜਾ ਰਹੇ ਆ, ਜਿਹਦਾ ਅਸੀਂ ਪਹਿਲੇ ਦਿਨ ਤੋਂ ਵਿਰੋਧ ਕਰਦੇ ਹਾਂ, ਵਿਰੋਧ ਕਰਦੇ ਰਵਾਂਗੇ, ਕਿਉਂਕਿ ਜਿਹੜੀ ਗੜ੍ਹਸ਼ੰਕਰ ਦੀ ਆਵਾਮ ਆ ਉਹ ਨਹੀਂ ਉਹ ਨਹੀਂ ਚਾਹੁੰਦੀ ਉਹ ਨਹੀਂ ਚਾਹੁੰਦੀ ਵੀ ਅਸੀਂ ਉਹ- ਉਹਦੇ ਨਾਲ ਜਾਈਏ ਅਨੰਦਪੁਰ ਸਾਹਿਬ ਦੇ ਨਾਲ। ਜਿ- ਜਿਵੇਂ ਤੁਸੀਂ ਦੇਖਦੇ ਹੋ ਵੀ ਜੇ ਅਸੀਂ ਰੋਡ ਕਨੈਕਟੀਵਿਟੀ ਦੀ ਗੱਲ ਕਰ ਲਈਏ, ਡਾਕੂਮੈਂਟੇਸ਼ਨ ਦੀ ਗੱਲ ਕਰ ਲਈਏ, ਜਿੰਨੀ ਈਜੀ ਅਪਰੋਚ ਹੁਸ਼ਿਆਰਪੁਰ ਦੀ ਗੜ੍ਹਸ਼ੰਕਰ ਵਾਸੀਆਂ ਲਈ ਹੈ, ਉਨੀ ਈਜੀ ਅਪਰੋਚ ਅਨੰਦਪੁਰ ਸਾਹਿਬ ਲਈ ਕਦੇ ਵੀ ਨਹੀਂ ਰਹੇਗੀ। ਪਤਾ ਨਹੀਂ ਕਿਉਂ ਰੌੜੀ ਸਾਹਿਬ ਜਿਹੜੇ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਆ, ਤੁਸੀਂ ਅੱਜ ਤੱਕ ਦੇਖਿਆ ਵੀ ਹਲਕੇ ਦਾ ਚੁਣਿਆ ਹੋਇਆ ਨੁਮਾਇੰਦਾ ਹਲਕੇ ਨੂੰ ਤੋੜਨ ਦੀਆਂ ਗੱਲਾਂ ਕਰ ਰਿਹਾ? ਔਰ ਕਦੀ ਉਹ ਕਹਿ ਰਿਹਾ ਕੁਝ ਪਿੰਡ ਜਿਹੜੇ ਆ ਬੀਟ ਦੇ ਅਨੰਦਪੁਰ ਸਾਹਿਬ ਨਾਲ ਚਲੇ ਜਾਣਗੇ, ਕਦੀ ਉਹ ਕਹਿ ਰਿਹਾ ਕੁਝ ਜਿਹੜੇ ਪਿੰਡ ਆ ਨਵੇਂ ਸ਼ਹਿਰ ਨਾਲ ਚਲੇ ਜਾਣਗੇ। ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹ ਇੱਕ ਐਮਐਲਏ ਚੁਣਿਆ ਹੋਇਆ, ਇਲਾਕੇ ਨੂੰ ਤੋੜਨ ਦੀਆਂ ਗੱਲਾਂ ਆਪ ਹੀ ਕਰ ਰਿਹਾ ਹੈ, ਜਿਸ ਤੋਂ ਤੁਹਾਨੂੰ ਉਹਨਾਂ ਦੀ ਮਨਸ਼ਾ ਜਿਹੜੀ ਬੜੀ ਕਲੀਅਰ ਕੱਟ ਆ ਵੀ ਉਹ ਗੜ੍ਹਸ਼ੰਕਰ ਦਾ ਨੁਕਸਾਨ ਕਰਨ ਜਾ ਰਹੇ ਆ।
ਦੇਖੋ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਹੁਤ ਵੱਡੇ ਜਨਮਤ ਦੇ ਨਾਲ ਜਿਤਾਇਆ ਦੋ ਹਜ਼ਾਰ ਬਾਈ ਦੇ ਵਿੱਚ। ਉਹਨਾਂ ਦਾ ਲੋਕਾਂ ਦੀ ਮਨਸ਼ਾ ਇਹ ਸੀ ਕਿ ਇਹ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣਗੇ, ਇਹ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ 'ਚ ਪਾਉਣਗੇ, ਗੁੰਡਾਗਰਦੀ ਖਤਮ ਕਰਨਗੇ, ਨਸ਼ਾ ਖਤਮ ਕਰਨਗੇ, punjab ਨੂੰ ਕਿਤੇ ਤਰੱਕੀ ਦੇ ਰਾਸਤੇ 'ਚ ਪਾਉਣਗੇ। ਔਰ ਬੜੇ ਦੁੱਖ ਵਾਲੀ ਗੱਲ ਹੈ ਕਿ ਚਾਰ ਸਾਲ ਹੋ ਗਏ, ਇਹਨਾਂ 'ਚ ਵਾਅਦਾ ਕੋਈ ਨਹੀਂ ਪੂਰਾ ਹੋਇਆ। ਲੋਕ ਉਸ ਵਾਅਦੇ ਦੀ ਮੰਗ ਕਰ ਰਹੇ ਆ ਕਿ ਉਹ ਵਾਅਦਾ ਪੂਰਾ ਕਰੋ। ਲੋਕਾਂ ਨੂੰ ਇੱਕ ਧਾਰਮਿਕ ਮੁੱਦੇ ਦੇ ਨਾਲ, ਇਮੋਸ਼ਨਲ ਮੁੱਦੇ ਨਾਲ ਜੋੜ ਕੇ ਗੜ੍ਹਸ਼ੰਕਰ ਨੂੰ ਤੋੜ ਕੇ ਅਨੰਦਪੁਰ ਸਾਹਿਬ ਨਾਲ ਪਾਉਣ ਦੀ ਇਹ ਪ੍ਰਕਿਰਿਆ ਚੱਲ ਰਹੀ ਹੈ। ਸਰਾਸਰ ਲੋਕਾਂ ਨੂੰ ਇੱਕ ਭਾਵੁਕ ਮੁੱਦੇ ਨਾਲ ਬਹਿਕਾਉਣ ਦੀ ਲੋੜ ਹੈ, ਬਹਿਕਾ ਰਹੇ ਨੇ। ਤਾਂ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਇਸ ਵੇਲੇ, ਔਰ ਇਹ ਫੇਲ ਸਰਕਾਰ ਕੋਈ ਮੁੱਦਾ ਲੱਭ ਰਹੀ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਲੋਕਾਂ ਦੇ ਵਿੱਚ ਫੇਰ ਜਾ ਸਕੀਏ, ਲੇਕਿਨ ਇਹਦਾ ਲੋਕਾਂ ਦੇ ਵਿੱਚ ਇਦਾਂ ਨਹੀਂ ਜਾਇਆ ਜਾਣਾ। ਮੇਰੀ ਅਪੀਲ ਹੈ ਕਿ ਸਰਕਾਰ ਇਹ ਮੂਰਖਤਾਪੂਰਨ ਫੈਸਲਾ ਵਾਪਸ ਲਵੇ, ਗੜ੍ਹਸ਼ੰਕਰ ਨੂੰ ਤੋੜਨ ਦਾ ਬਿਲਕੁਲ ਨਾ ਸੋਚੇ। ਜੇ ਅਨੰਦਪੁਰ ਸਾਹਿਬ ਨੂੰ ਬਣਾਉਣਾ ਜ਼ਿਲ੍ਹਾ ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਪਵਿੱਤਰ ਜਗ੍ਹਾ ਬਣਾਓ, ਰੋਪੜ ਦੇ ਲੈ ਲਓ ਜ਼ਿਲ੍ਹੇ, ਜੋ ਵੀ ਹਿੱਸਾ ਲੈਣਾ ਤੁਸੀਂ ਲਓ, ਲੇਕਿਨ ਹੁਸ਼ਿਆਰਪੁਰ ਨੂੰ ਨਾ ਤੋੜਿਆ ਜਾਵੇ। ਸਾਡੇ ਤੋਂ ਪਹਿਲਾਂ ਬਲਾਚੌਰ ਲੈ ਲਿਆ ਇਹਨਾਂ ਨੇ, ਹੁਣ ਗੜ੍ਹਸ਼ੰਕਰ ਲੈ ਲਿਆ। ਇਲਾਕੇ ਦੇ ਲੋਕ ਕੀ ਕਰਨਗੇ? ਸਾਰਾ ਕਾਰੋਬਾਰ ਤਬਾਹ ਹੁੰਦਾ। ਗੜ੍ਹਸ਼ੰਕਰ ਦੇ ਹਜ਼ਾਰਾਂ ਹੀ ਲੋਕ daily ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਹੁਸ਼ਿਆਰਪੁਰ ਆਉਂਦੇ ਨੇ, ਦੁਕਾਨਾਂ ਤੋਂ ਚੀਜ਼ਾਂ ਖਰੀਦਦੇ ਨੇ, ਬਾਜ਼ਾਰਾਂ 'ਚ ਜਾਂਦੇ ਨੇ, ਦਫ਼ਤਰਾਂ 'ਚ ਜਾਂਦੇ ਨੇ, ਕਚਹਿਰੀ ਜਾਂਦੇ ਨੇ। ਸਾਡੀ ਸਾਰੀ ਅਰਥ ਵਿਵਸਥਾ ਖਰਾਬ ਕਰ ਰਹੇ ਨੇ ਲੋਕ। ਤਰੱਕੀ ਦਾ ਕੀ ਕਰਨੀ ਹੈ? ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਦੂਸਰਾ, ਜਿਹੜੇ ਗੜ੍ਹਸ਼ੰਕਰ ਤੋਂ ਪਰਲੇ ਏਰੀਏ ਦੇ ਲੋਕ ਆ, ਜਿਹੜੇ ਵੀਹ ਮਿੰਟ 'ਚ ਹੁਸ਼ਿਆਰਪੁਰ ਪਹੁੰਚਦੇ ਆ, ਉਹ ਸੱਤਰ ਸੱਤਰ ਕਿਲੋਮੀਟਰ ਜਾ ਅਨੰਦਪੁਰ ਸਾਹਿਬ ਕਿੱਦਾਂ ਪਹੁੰਚਣਗੇ? ਕੀ ਲੋਕਾਂ ਦੀ ਸਹੂਲਤ ਦੇਖੀ ਇਹਨਾਂ ਨੇ? ਤਾਂ ਮੇਰੀ ਇਹਨਾਂ ਨੂੰ ਅਪੀਲ ਹੈ ਕਿ ਸਰਕਾਰ ਇਹ ਮੂਰਖਤਾਪੂਰਨ ਫੈਸਲਾ ਜਿਹੜਾ ਵਾਪਸ ਲਵੇ। ਔਰ ਰੋੜੀ ਸਾਹਿਬ ਤੋਂ ਸਾਨੂੰ ਬਹੁਤ ਇਤਰਾਜ਼ ਆ, ਇਹ ਲੋਕਤੰਤਰ ਦੇ ਰਾਖੇ ਆ, ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ ਵਿੱਚ, ਇਹਨਾਂ ਨੇ ਸੱਤਾ ਪੱਖ ਦੀ ਗੱਲ ਵੀ ਸੁਣਨੀ ਹੈ, ਵਿਰੋਧੀਆਂ ਦੀ ਵੀ ਗੱਲ ਸੁਣਨੀ ਹੈ, ਲੇਕਿਨ ਦੁੱਖ ਵਾਲੀ ਗੱਲ ਹੈ, ਗੱਲ ਤਾਂ ਕੀ ਸੁਣਨੀ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਪਹਿਲੇ ਦਿਨ ਤੋਂ। ਇੱਕ ਦਿਨ ਮਜ਼ਾਕ 'ਚ ਕਹਿਤਾ ਵੀ ਗੜ੍ਹਸ਼ੰਕਰ ਗਿਆ, ਬਾਅਦ 'ਚ ਕਹਿੰਦੇ ਇਹਨਾਂ ਨੇ ਮਜ਼ਾਕ ਕੀਤਾ ਸੀ। ਇਹ ਕੋਈ ਮਜ਼ਾਕ ਵਾਲੀ ਗੱਲ ਹੈ? ਗੜ੍ਹਸ਼ੰਕਰ ਏਰੀਆ ਦੀ ਲੱਖ ਤੋਂ ਉੱਪਰ ਆਬਾਦੀ ਹੈ, ਉਹਨਾਂ ਲੋਕਾਂ ਨਾਲ ਧੋਖਾ। ਲੋਕਾਂ ਨੂੰ ਪੁੱਛੋ ਤੁਸੀਂ ਜਾਣਾ ਚਾਹੁੰਦੇ ਕਿ ਨਹੀਂ ਜਾਣਾ ਚਾਹੁੰਦੇ? ਜੇ ਲੋਕ ਜਾਣਾ ਚਾਹੁੰਦੇ ਭੇਜ ਦਿਓ, ਲੋਕ ਤਾਂ ਕੋਈ ਜਾਣਾ ਹੀ ਨਹੀਂ ਚਾਹੁੰਦੇ। ਇਲਾਕੇ 'ਚ ਰੇਤਾ ਦੀ ਲੁੱਟ ਮਚੀ ਹੋਈ ਹੈ, ਨਸ਼ਾਖੋਰੀ ਦਿਨ ਰਾਤ ਚੱਲਣ ਡਈ ਹੈ, ਗੁੰਡਾਗਰਦੀ ਇੱਥੇ ਰੋਜ਼ ਚੱਲਣ ਡਈ ਹੈ, ਉਹਦੇ ਬਾਰੇ ਕੋਈ ਗੱਲ ਨਹੀਂ। ਬੇਰੋਜ਼ਗਾਰੀ ਅੱਤ ਦੀ ਹੈ, ਹਸਪਤਾਲਾਂ ਦੇ ਵਿੱਚ ਡਾਕਟਰ ਪੂਰੇ ਨਹੀਂ, ਮਹਿਕਮਿਆਂ ਦੇ ਕਲਰਕ ਪੂਰੇ ਨਹੀਂ, ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰਨ। ਇਹ ਕਿਹੜਾ ਕੰਮ ਫੜਿਆ ਇਹਨਾਂ ਨੇ ਜ਼ਿਲ੍ਹੇ ਨੂੰ ਤੋੜਨ ਦਾ? ਅਸੀਂ ਇਹਦਾ ਵਿਰੋਧ ਕਰਦੇ ਹਾਂ।
ਦੇਖੋ ਜੀ, ਅੱਜ ਸਾਰਾ ਵਕੀਲ ਭਾਈਚਾਰਾ ਇਕੱਠਾ ਹੋ ਕੇ ਆਇਆ ਹੈ ਔਰ ਸਾਰਾ ਵਕੀਲ ਭਾਈਚਾਰਾ ਇਸ ਲਈ ਇਕੱਠਾ ਹੋ ਕੇ ਆਇਆ ਹੈ ਕਿ ਹੁਸ਼ਿਆਰਪੁਰ ਗੜ੍ਹਸ਼ੰਕਰ ਦੀ ਅਖੰਡਤਾ ਜਿਹੜੀ ਹੈ ਉਹ ਬਣੀ ਰਵੇ। ਬੇਸ਼ੱਕ ਕਿ ਡਿਪਟੀ ਸਪੀਕਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਮਾਲਪੁਰ ਕੀਤੀ, ਪਰ ਸਿਰਫ ਮਾਲਪੁਰ ਬਾਰੇ ਉਹਨਾਂ ਨੇ ਸਪਸ਼ਟ ਕੀਤਾ, ਸਾਡੇ ਗੜ੍ਹਸ਼ੰਕਰ ਬਾਰੇ ਹਾਲੇ ਗੋਲਮੋਲ ਗੱਲ ਕੀਤੀ ਹੈ। ਜੇ ਗੱਲ ਇਹਨਾਂ ਨੇ ਸਪਸ਼ਟ ਕੀਤੀ ਹੁੰਦੀ ਤਾਂ ਅੱਜ ਸ਼ਾਇਦ ਇਹ ਸੰਘਰਸ਼ ਨਾ ਕਰਨਾ ਪੈਂਦਾ। ਪਰ ਸਰਕਾਰਾਂ ਜਿਹੜੀਆਂ ਕਾਨੂੰਨ ਬਣਾਉਂਦੀਆਂ ਜਾਂ ਕੋਈ ਜ਼ਿਲ੍ਹੇ ਬਣਾਉਂਦੀਆਂ ਲੋਕਾਂ ਦੀ ਸੁਵਿਧਾ ਲਈ, ਪਰ ਅੱਜ ਜੇ ਸਰਕਾਰ ਇਹ ਕਦਮ ਲੈਣ ਜਾ ਰਹੀ ਹੈ ਤਾਂ ਬਹੁਤ ਗਲਤ ਕਦਮ ਹੈ। ਮੈਂ ਘੱਟੋ ਘੱਟ ਪੱਚੀ ਪਿੰਡਾਂ 'ਚ ਜਾ ਚੁੱਕੀ ਹਾਂ, ਇੱਕ ਵੀ ਪਿੰਡ 'ਚੋਂ ਇੱਕ ਵੀ ਵਿਅਕਤੀ ਨੇ ਮੈਨੂੰ ਇਹ ਗੱਲ ਨਹੀਂ ਕਹੀ ਕਿ ਜਿਹੜਾ ਸਾਡਾ ਇਲਾਕਾ ਉੱਧਰ ਲਗਾਇਆ ਜਾਵੇ। ਲੋਕ ਇਸ ਗੱਲ ਨੂੰ ਲੈ ਕੇ ਦੁਖੀ ਹੈ, ਪਰੇਸ਼ਾਨ ਹੈ ਔਰ ਮੈਨੂੰ ਲੱਗਦਾ ਡਿਪਟੀ ਸਪੀਕਰ ਜਿਹੜਾ ਸਾਡੀ ਇੱਕ ਸੰਵਿਧਾਨਿਕ ਰਹਿਨੁਮਾਈ ਕਰ ਰਹੇ ਹੈ ਬੀਇੰਗ ਐ ਐਮਐਲਏ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ। ਅੱਜ ਉਹ ਡਿਪਟੀ ਸਪੀਕਰ ਵੀ ਹੈ, ਉਹਨਾਂ ਦਾ ਧਰਮ ਬਣਦਾ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਆਪਣੀ ਸਰਕਾਰ ਦੇ ਮੂਹਰੇ ਅੜ ਕੇ ਸਟੈਂਡ ਲੈਣ ਔਰ ਗੜ੍ਹਸ਼ੰਕਰ ਵਾਲਿਆਂ ਦੀ ਬਲੀ ਨਾ ਕਰਾ ਕੇ ਰੱਖ ਦੇਣ।
ਜੰਗ ਰੋੜੀ ਹਾਏ ਹਾਏ! ਹੁਸ਼ਿਆਰਪੁਰ ਦੇ ਟੁਕੜੇ ਬੰਦ ਕਰਾਓ, ਬੰਦ ਕਰੋ, ਬੰਦ ਕਰੋ। ਹੁਸ਼ਿਆਰਪੁਰ ਦੇ ਟੁਕੜੇ ਕਰਨੇ ਬੰਦ ਕਰੋ।
ਕਿਉਂਕਿ ਤੁਹਾਡੀ ਇਹ ਆਵਾਜ਼ ਆ ਵੀ ਅਸੀਂ ਗੜ੍ਹਸ਼ੰਕਰ ਜਿਹੜਾ ਹੁਸ਼ਿਆਰਪੁਰ ਦੇ ਨਾਲ ਹੀ ਰਹਿਣਾ ਚਾਹੀਦਾ, ਅਨੰਦਪੁਰ ਸਾਹਿਬ ਨਾਲ ਨਹੀਂ ਜਾਣਾ ਚਾਹੀਦਾ। ਤੁਸੀਂ ਅੱਜ ਤੱਕ ਜਿੰਨੀਆਂ ਵੀ ਸਟੇਟਮੈਂਟਸ ਰੌੜੀ ਸਾਹਿਬ ਦੀਆਂ ਦੇਖੀਆਂ, ਤੁਸੀਂ ਇੱਕ ਵੀ ਕਲੀਅਰ ਸਟੇਟਮੈਂਟ ਸੁਣੀ ਆ ਤੇ ਦੱਸ ਦਿਓ। ਸਾਰੀਆਂ ਹੀ ਡੁਬੀਅਸ ਆ, ਸਾਰੀਆਂ ਹੀ ਤੁਹਾਨੂੰ ਮਿਸਲੀਡ ਕਰਨ ਵਾਲੀਆਂ ਆ।
ਕਿ ਗੜ੍ਹਸ਼ੰਕਰ ਜਿਹੜਾ ਹੈ ਹੁਸ਼ਿਆਰਪੁਰ ਦਾ ਹਿੱਸਾ ਰਹੇਗਾ। ਸਾਨੂੰ ਤੁਸੀਂ ਸਪਸ਼ਟ ਕਰ ਦਿਓ, ਸਾਨੂੰ ਕੋਈ ਸ਼ੌਕ ਨਹੀਂ ਹੈ ਕਿ ਅਸੀਂ ਚੱਲ ਕੇ ਤੁਹਾਡੇ ਘਰ ਆਈਏ।
ਪਲੀਜ਼ ਬੇਨਤੀ ਆ, ਬੈਠ ਜਾਓ ਜੀ, ਬੈਠ ਜਾਓ, ਪਲੀਜ਼ ਬੈਠ ਜਾਓ।
ਅਜੇ ਤੱਕ ਅਜੇ ਤੱਕ ਤੇਤੀ ਸਾਲ, ਇਹ ਕੋਈ ਅਠਾਰਵੀਂ ਸਦੀ ਨਹੀਂ ਚੱਲਦੀ। ਹੁਸ਼ਿਆਰਪੁਰ ਜ਼ਿਲ੍ਹਾ ਅੱਸੀ ਪਰਸੈਂਟ ਪਾਪੂਲੇਸ਼ਨ ਇੱਥੇ ਦੀ ਪੜ੍ਹੀ ਲਿਖੀ ਪਾਪੂਲੇਸ਼ਨ ਹੈ। ਔਰ ਬੇਨਤੀ ਕਰਾਂਗਾ ਕਿ ਉਹ ਵੀ ਸਟੇਜ ਤੇ ਲਾਗੇ ਆ ਜਾਣ ਔਰ ਸਾਡੀ ਬਾਰ ਦੇ ਬਹੁਤ ਹੀ ਮਕਬੂਲ ਸ਼ਖਸੀਅਤ, ਸੀਨੀਅਰ ਆਗੂ ਸ਼੍ਰੀ ਬਰਿੰਦਰ ਕੁਮਾਰ ਮੈਨਨ, ਸਾਬਕਾ ਪ੍ਰਧਾਨ ਐਡਵੋਕੇਟ ਸਾਹਿਬ ਦੀ।
ਇੱਥੇ ਇੱਕ ਬੋਰਡ ਲਗਵਾਇਆ ਗਿਆ, ਝੂਠੀਆਂ ਅਫਵਾਹਾਂ ਫੈਲਾਉਣ ਵਾਲਿਓ ਸ਼ਰਮ ਕਰੋ, ਸ਼ਰਮ ਕਰੋ, ਤੇ ਝੂਠੀਆਂ ਗੱਲਾਂ ਕਰਨ ਵਾਲਿਓ ਤੁਸੀਂ ਵੀ ਸ਼ਰਮ ਕਰੋ, ਸ਼ਰਮ ਕਰੋ। ਜਿਹੜੇ ਲੋਕਾਂ ਨੂੰ ਉਲਝਣ 'ਚ ਪਾ ਕੇ ਰੱਖਿਆ, ਤੁਸੀਂ ਵੀ ਸ਼ਰਮ ਕਰੋ, ਸ਼ਰਮ ਕਰੋ।